ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel Khattra family and cooking ਦੇ ਉੱਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ ਜੀ। ਤੇ ਲਓ ਜੀ, ਆਪਾਂ ਦੁਪਹਿਰ ਦੇ ਹੋ ਗਿਆ ਜੀ ਇੱਕ ਦਾ ਟਾਈਮ ਤੇ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ। ਤੇ ਹੋਰ ਸੁਣਾਓ ਜੀ, ਸਾਰੇ ਭੈਣ ਭਰਾ ਕਿਵੇਂ ਨੇ? ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ ਆ ਜੀ। ਬਹੁਤ ਵਧੀਆ ਆਪਾਂ ਨੂੰ YouTube family ਆ ਜਿਹੜੀ ਉਹ ਮਿਲੀ ਆ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ ਜੋ ਆਪਾਂ ਨੂੰ ਸਪੋਰਟ ਕਰ ਰਹੇ ਨੇ, ਤੇ ਆਪਾਂ ਵੀ ਫੁੱਲ ਸਪੋਰਟ ਕਰਦੇ ਹਾਂ ਜੀ। ਤੇ ਮੈਂ ਇੱਧਰ ਆਈ ਹੋਈ ਸੀ ਜੀ ਆਪਣੇ ਬੈਕ ਸਾਈਡ ਵਿਹੜੇ 'ਚ। ਅੱਜ ਆਪਾਂ ਬਣਾਉਣਾ ਸੀ ਸਾਗ, ਤੇ ਸਾਗ ਆਪਾਂ ਖੱਤੇ 'ਚੋਂ ਲੈ ਆਂਦਾ ਸੀ ਛੋਟਾ ਛੋਟਾ ਤੋੜ ਕੇ, ਤੇ ਕਿਉਂਕਿ ਜਿਹੜਾ ਘਰੇ ਲੱਗਿਆ ਹੋਇਆ ਉਹ ਹਲੇ ਆਪਣੇ ਥੋੜ੍ਹਾ ਥੋੜ੍ਹਾ ਹੋਇਆ ਵਾ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਸਿਮਰਨ ਗਿਆ ਹੋਇਆ ਸਕੂਲ ਜੀ, ਤੇ ਅੱਜ ਉਹ ਠੀਕ ਸੀ ਤੇ ਸਿਮਰਨ ਗਿਆ, ਹੁਣ ਦੋ ਤਿੰਨ ਦਿਨ ਹੋ ਗਏ ਉਹਨੂੰ ਸਕੂਲ ਜਾਂਦੇ ਨੂੰ। ਤੇ ਹੁਣ ਮੌਸਮ ਵੀ ਚੇਂਜ ਹੋ ਗਿਆ ਹੁਣ, ਤੇ ਕੋਟੀਆਂ ਵਗੈਰਾ ਕੱਢ ਲਈਆਂ ਨੇ ਆਪਾਂ ਨੇ ਤਾਂ। ਤੇ ਮੈਂ ਦਿਖਾਉਣੀ ਆ ਤੁਹਾਨੂੰ ਆਪਾਂ ਜੋ ਸਾਗ ਘਰੇ ਲਗਾਇਆ ਸੀ ਤੇ ਉਹ ਕਿੰਨਾ ਕੁ ਵੱਡਾ ਹੋਇਆ। ਤੇ ਮੈਂ ਇੱਧਰ ਨਿੰਬੂ ਲੈਣ ਆਈ ਸੀ ਤੋੜਨ, ਤੇ ਜਿਹੜੇ ਜਿਹੜੇ ਵਿੱਚੋਂ ਪੱਕ ਗਏ ਨੇ ਤੇ ਉਹ ਆਪਾਂ ਅਚਾਰ ਦੇ ਵਿੱਚ ਪਾ ਦੇਵਾਂਗੇ। ਤੇ ਨਾਲ ਦੀ ਨਾਲ ਜਿਵੇਂ ਜਿਵੇਂ ਪੱਕੀ ਜਾਂਦੇ ਆ, ਫਿਰ ਨਾਲ ਦੀ ਨਾਲ ਅਚਾਰ ਦੇ ਵਿੱਚ ਪਾ ਦਿੰਦੇ ਆ ਜੀ। ਲਓ ਜੀ, ਮੈਂ ਦਿਖਾਉਣੀ ਆ ਤੁਹਾਨੂੰ ਸਾਗ ਆਪਣੇ ਕਿੰਨਾ ਕੁ ਹੋਇਆ ਹਲੇ। ਲਓ ਜੀ, ਦੇਖੋ ਆਪਣਾ ਸਾਗ ਹਲੇ ਛੋਟਾ ਛੋਟਾ ਹੋਇਆ ਵਾ। ਹਰੇਵਾਈ ਨਾ ਬਹੁਤ ਸੋਹਣੀ ਲੱਗਦੀ ਆ ਘਰੇ ਲੱਗੀ ਹੋਈ, ਤੇ ਦਿਲ ਵੀ ਖੁਸ਼ ਹੁੰਦਾ ਵਾ। ਸਵੇਰੇ ਸਵੇਰੇ ਮੈਂ ਨਾ ਜਦੋਂ ਸਿਮਰ ਨੂੰ ਉਠਾਉਣੀ ਹੁੰਦੀ ਆ ਤੇ ਉਦੋਂ ਉਹਨੂੰ ਕਹਿੰਦੀ ਹੁੰਦੀ ਆ, ਮੈਂ ਕਿਹਾ ਵੀ ਆ ਜਾ ਤੈਨੂੰ ਸਾਗ ਦਿਖਾਵਾਂ। ਤੇ ਨਿੱਕੀਆਂ ਨਿੱਕੀਆਂ ਬੂੰਦਾਂ ਪਈਆਂ ਹੁੰਦੀਆਂ ਨੇ, ਧੁੰਦ ਤਾਂ ਚਲੋ ਹਲੇ ਨਹੀਂ ਪੈਣ ਲੱਗੀ, ਤੇ ਵੈਸੇ ਹੀ ਬੂੰਦਾਂ ਪਈਆਂ ਹੁੰਦੀਆਂ ਨੇ ਸਵੇਰੇ ਸਵੇਰੇ। ਤੇ ਆਪਣੇ ਪਾਲਕ ਆ ਜਿਹੜੀ ਛੋਟੀ ਛੋਟੀ ਨਿਕਲ ਆਈ ਆ, ਹੋ ਜਾਣੀ ਆ ਥੋੜ੍ਹੇ ਟਾਈਮ ਤੱਕ, ਹਲੇ ਹੋਰ ਇਹਨੂੰ ਲੱਗਣਗੇ ਪੰਦਰਾਂ ਕੁ ਦਿਨ, ਤੇ ਫਿਰ ਜਲਦੀ ਹੋ ਜਾਣੀ ਆ ਇਹ। ਤੇ ਇਹ ਸਾਗ ਵੀ ਆਪਣਾ ਥੋੜ੍ਹਾ ਜਿਹਾ ਖੇਤ ਲੱਗਿਆ ਹੋਇਆ ਸੀ ਤੇ ਉਹ ਆਪਾਂ ਤੋੜ ਲਿਆਂਦਾ ਸੀ, ਤੇ ਪੱਤਾ ਪੱਤਾ ਜਿਹਾ ਹੋਇਆ ਹੋਇਆ ਸੀ ਉੱਥੇ ਵੀ, ਤੇ ਉੱਥੋਂ ਤੋੜ ਲਿਆਂਦਾ ਸੀ ਆਪਾਂ। ਤੇ ਅੱਜ ਉਹ ਬਣਾਉਣਾ ਵਾ ਚੁੱਲ੍ਹੇ 'ਤੇ, ਸ਼ਾਮ ਨੂੰ ਰੱਖਾਂਗੇ ਚੁੱਲ੍ਹੇ 'ਤੇ। ਤੇ ਲਓ ਜੀ, ਦੇਖੋ ਇਹ ਵੀ ਪੰਦਰਾਂ ਕੁ ਦਿਨਾਂ ਤੱਕ ਹੋ ਜਾਏਗਾ ਬਣਾਉਣ ਵਾਲਾ। ਤੇ ਆਹ ਆਪਣਾ ਧਨੀਆ ਤੇ ਮੇਥੇ ਆ ਜਿਹੜੇ ਉਹ ਵੀ ਵਧੀਆ ਨਿਕਲੇ ਆਏ ਨੇ ਹੁਣ। ਤੇ ਲਓ ਜੀ, ਉਹ ਨਿੰਬੂ ਆ। ਤੇ ਜਿਹੜੇ ਮੇਥੇ ਨਾ ਮੈਂ ਲਗਾਏ ਸੀ ਉਹਦੇ ਤੇ ਪਾ ਕੇ, ਇਹ ਨਾ ਥੋੜ੍ਹੇ ਜਿਹੇ ਧੁੱਪ ਇੱਥੇ ਜ਼ਿਆਦਾ ਪੈਂਦੀ ਆ ਤੇ ਇਹ ਥੋੜ੍ਹੇ ਜਿਹੇ ਮਰ ਜਿਹੇ ਗਏ ਵਿਚਾਰੇ। ਤੇ ਫਿਰ ਮੈਂ ਕਿਹਾ ਚਲੋ ਵੀ ਉੱਧਰ ਹੈਗੇ ਆ, ਕੋਈ ਚੱਕਰ ਨਹੀਂ, ਨਹੀਂ ਹੋਣਗੇ। ਤੇ ਥੋੜ੍ਹੇ ਬਹੁਤੇ ਆ, ਕਿਉਂਕਿ ਨੀਚੇ ਨਾ ਆਪਣੇ ਪਾਂਡੂ ਆ, ਇਸ ਕਰਕੇ ਇੱਥੇ ਸੁੱਕ ਜਾਂਦੇ ਆ ਜਲਦੀ। ਇੱਧਰ ਥੋੜ੍ਹੀ ਜਿਹੀ ਜਗ੍ਹਾ ਦੇ ਉੱਤੇ ਨਹੀਂ ਹੈਗਾ ਪਾਂਡੂ। ਹਾਂਜੀ, ਆ ਜਾ ਪੁੱਤ। ਇਹ ਪੈਰੀ ਹੁਣ ਮੇਰੇ ਪਿੱਛੇ ਆਈ ਆ, ਆ ਜਾ। ਇਹ ਵਿਚਾਰੀ ਮਰ ਜਾਣੀ ਸੀ, ਬਚ ਗਈ।
ਹਾਂ, ਆਜੋ। ਕੀ ਕਰਦੇ ਹੋ ਤੁਸੀਂ? ਕੀ ਕਰਦੇ ਹੋ? ਅੱਛਾ, ਬਹੁਤ ਪਿਆਰ ਲੈਂਦੀ ਹੈ ਜੀ ਇਹ। ਇਹ ਨੀਚੇ ਡਿੱਗ ਗਈ ਸੀ ਹੱਥ ਦੇ ਵਿੱਚੋਂ ਤੇ ਬਚ ਗਈ ਵਿਚਾਰੀ ਦੇ ਅੱਖਾਂ ਤੇ ਨਾ ਜੀਭ ਬਾਹਰ ਆ ਗਈ ਸੀ ਤੇ ਬਚ ਗਈ ਹੁਣ, ਤੇ ਹੁਣ ਠੀਕ ਆ ਇਹ। ਤੇ ਮਰ ਜਾਣੀ ਸੀ ਇਹ ਤਾਂ ਪਰਸੋਂ। ਤੇ ਲਓ ਜੀ, ਆਪਾਂ ਤੋੜ ਲਈਏ ਨਿੰਬੂ। ਨਾਲ ਦੀ ਨਾਲ ਨਾ ਮੈਂ ਅਚਾਰ ਦੇ ਵਿੱਚ ਸਿੱਟੀ ਜਾਂਦੀ ਹੁੰਦੀ ਹਾਂ ਨਿੰਬੂ, ਤੇ ਇਹਦੇ ਨਾਲ ਬਹੁਤ ਵਧੀਆ ਅਚਾਰ ਆ ਜਿਹੜਾ ਬਣ ਜਾਂਦਾ ਏ। ਤੇ ਆਹ ਦੇਖੋ, ਇੱਦਾਂ ਪੀਲੇ ਪੀਲੇ ਹੋ ਗਏ ਇਹ, ਵਿੱਚੋਂ ਵਿੱਚੋਂ ਮੈਂ ਤੋੜ ਕੇ ਲੈ ਜਾਂਦੀ ਹਾਂ। ਤੁਹਾਨੂੰ ਦਿਖਾਉਣੀ ਆ ਮੈਂ ਨਿੰਬੂ ਦਾ ਅਚਾਰ ਜਿਹੜਾ ਪਾਇਆ ਹੋਇਆ ਮੈਂ। ਤੇ ਫਿਰ ਇਹ ਟਾਈਮ ਲੱਗ ਜਾਂਦਾ ਜਦੋਂ ਇਹਨੂੰ ਬਣਨ 'ਚ, ਫਿਰ ਜਦੋਂ ਬਣ ਜਾਂਦਾ ਬਹੁਤ ਟੇਸਟੀ ਲੱਗਦਾ ਜੀ ਇਹ। ਹਾਂਜੀ, ਨਿੰਬੂਆਂ ਨਾਲ ਭਰਿਆ ਪਿਆ ਇਹ ਬੂਟਾ। ਨਿੰਬੂ ਪਾਣੀ ਤਾਂ ਹੁਣ ਪੀ ਨਹੀਂ ਹੁੰਦਾ ਜੀ, ਤੇ ਇੱਦਾਂ ਬਸ ਆਪਾਂ ਅਚਾਰ ਪਾ ਲੈਣਾ ਤੋੜ ਕੇ। ਰੁੜ ਗਿਆ ਨੀਚੇ। ਟੋਕਰੀ ਲੈ ਕੇ ਆਉਂਦੀ ਹਾਂ, ਉਹਦੇ 'ਚ ਪਾਉਂਦੇ ਹਾਂ। ਲਓ ਜੀ, ਜਿੰਨੇ ਕੁ ਹੈਗੇ ਸੀ ਤੋੜ ਲਏ ਆਪਾਂ। ਬਸ ਨਾਲ ਦੀ ਨਾਲ ਪੱਕੀ ਜਾਂਦੇ ਜਿਹੜੇ, ਆਪਾਂ ਨਾਲ ਦੀ ਨਾਲ ਤੋੜੀ ਜਾਂਦੇ ਹਾਂ। ਤੇ ਹਲੇ ਵੀ ਕਾਫੀ ਲੱਗੇ ਹੋਏ ਨੇ ਇਹਨੂੰ, ਨਿੱਕੇ ਨਿੱਕੇ। ਹੂੰ ਦੇਖੋ ਜੀ, ਦੀਦੀ ਉਹਨਾਂ ਨੂੰ ਵੀ ਦੇ ਕੇ ਆਏ ਸੀ ਅਚਾਰ ਨਿੰਬੂ ਦਾ ਪਾ ਕੇ। ਤੇ ਨਿੱਕਾ ਜਿਹਾ ਬੂਟਾ ਇਹ, ਬਹੁਤ ਲੱਗ ਜਾਂਦੇ ਆ ਇਹਨੂੰ। ਚਲੋ ਜੀ, ਇਹਨਾਂ ਨੂੰ ਧੋ ਲੈਂਦੇ ਹਾਂ ਥੋੜ੍ਹਾ ਜਿਹਾ, ਧੋ ਕੇ ਫਿਰ ਡੱਬੇ 'ਚ ਪਾ ਦਿੰਦੇ ਹਾਂ। ਚਲੋ ਚੱਲੀਏ ਉੱਧਰ। ਚਲੋ ਜੀ, ਚਲੋ ਜੀ, ਚਲੋ ਜੀ। ਆਹ ਦੇਖੋ ਜੀ, ਸਾਗ ਆਪਾਂ ਜਿਹੜਾ ਤੋੜ ਕੇ ਲਿਆਂਦਾ ਸੀ, ਧੋ ਕੇ ਰੱਖਿਆ ਹੋਇਆ, ਚੁੱਲ੍ਹੇ ਦੇ ਉੱਤੇ ਬਣਾਵਾਂਗੇ ਸ਼ਾਮ ਨੂੰ। ਲਸਣ ਅਦਰਕ ਆਪਾਂ ਚੀਰ ਕੇ ਰੱਖ ਲਿਆ ਤੇ ਸ਼ਾਮ ਨੂੰ ਬਣਾਉਂਦੇ ਹਾਂ ਇਹਨੂੰ ਆਪਾਂ। ਧੁੱਪ ਸੀ, ਚਲ ਧੋ ਕੇ ਰੱਖਤਾ ਸੀ ਮੰਮੀ ਨੇ ਧੁੱਪੇ। ਲਓ ਜੀ, ਦੇਖੋ ਜਿਹੜਾ ਆਪਾਂ ਅਚਾਰ ਇਹਦੇ ਵਿੱਚ ਪਾਇਆ ਹੋਇਆ ਵਾ, ਤੇ ਇਹ ਨਾਲ ਦੀ ਨਾਲ ਸਿੱਟੀ ਜਾਂਦੇ ਹਾਂ ਬਸ। ਇਹਦੇ ਵਿੱਚ ਕੱਟ ਕਰਕੇ ਦੋ ਦੋ ਚੀਰੇ ਦੇ ਕੇ ਸਿੱਟ ਦੇਵਾਂਗੇ ਇਹਦੇ ਵਿੱਚ। ਦਿਖਾਉਣੇ ਆ ਤੁਹਾਨੂੰ ਮੈਂ ਡੱਬਾ ਖੋਲ੍ਹ ਕੇ, ਇੱਕ ਮਿੰਟ ਜੀ। ਆਹ ਵੇਖੋ ਜੀ, ਖੱਟਾ ਮਿੱਠਾ ਨਿੰਬੂ ਦਾ ਅਚਾਰ। ਇਹ ਨਾ, ਇਹ ਤਾਂ ਹੁਣ ਆਪਾਂ ਤੋੜ ਕੇ ਪਾਇਆ ਹੋਇਆ, ਤੇ ਪਹਿਲਾਂ ਜਿਹੜਾ ਆਪਣੇ ਪਾਇਆ ਹੋਇਆ ਸੀ ਗਰਮੀਆਂ 'ਚ ਪਾਇਆ ਸੀ ਆਪਾਂ। ਤੇ ਗਰਮੀਆਂ ਇਹਨੂੰ ਨਾ ਦੋ ਫਲ ਲੱਗਦੇ ਨੇ, ਤੇ ਇੱਕ ਗਰਮੀਆਂ ਵਾਲਾ, ਇੱਕ ਸਰਦੀਆਂ ਵਾਲਾ। ਇਹ ਹੁਣ ਸਰਦੀਆਂ ਵਾਲੇ ਨਿੰਬੂ ਸੀ ਸਾਰੇ ਲੱਗੇ ਹੋਏ, ਤੇ ਗਰਮੀਆਂ ਦੇ ਵਿੱਚ ਵੀ ਆਪਾਂ ਪਾਇਆ ਸੀ ਅਚਾਰ। ਇਹ ਇੱਦਾਂ ਦਾ ਬਣ ਗਿਆ ਸੀ ਜੀ, ਇੱਦਾਂ ਨਿੰਬੂ ਹੋ ਜਾਣਗੇ ਬਣ ਕੇ। ਤੇ ਇਹਦੇ ਵਿੱਚ ਆਪਾਂ ਅਜਵਾਇਣ ਤੇ ਨਮਕ ਬਸ ਥੋੜ੍ਹੀ ਚੀਨੀ ਪਾਤੀ ਸੀ ਤੇ ਉਹ ਬਣਾਇਆ ਸੀ। ਇਹ ਹੁਣ ਇੰਨਾ ਕੁ ਬਚ ਗਿਆ, ਇਹ ਥੋੜ੍ਹਾ ਜਿਹਾ ਰਹਿ ਗਿਆ ਤੇ ਗਰਮੀਆਂ ਵਿੱਚ ਬਣਾਇਆ ਸੀ ਨਾ ਇਹ, ਤੇ ਹੁਣ ਇਹ ਸਰਦੀਆਂ ਵਾਲਾ ਹੁਣ ਪਾ ਦੇਵਾਂਗੇ ਤੇ ਫਿਰ ਇਹ ਅਗਲੀਆਂ ਗਰਮੀਆਂ ਤੱਕ ਖਾਣ ਵਾਲਾ ਹੋ ਜਾਊਗਾ। ਤੇ ਫਿਰ ਹੁਣ ਨਿੰਬੂ ਕਿਸੇ ਕੰਮ ਦੇ ਤਾਂ ਹੈ ਨਹੀਂ, ਤੇ ਕਦੇ ਕਦਾਈ ਜਿੱਦਾਂ ਪੀਣਾ ਹੁੰਦਾ ਨਿੰਬੂ ਤਾਂ ਪੀ ਲੈਂਦੇ ਹਾਂ ਨਿਚੋੜ ਕੇ, ਤੇ ਨਹੀਂ ਤਾਂ ਜ਼ਿਆਦਾਤਰ ਹੁਣ ਅਚਾਰ ਦੇ ਕੰਮ ਆਏਗਾ ਇਹ। ਬਸ ਇਹਦੀਆਂ ਦੋ ਦੋ ਫਾੜੀਆਂ ਕਰਕੇ ਸੁੱਟ ਦੇਵਾਂਗੇ ਵਿੱਚ। ਲਓ ਜੀ, ਇਹਨੂੰ ਹਿਲਾ ਦਾ ਹਿਲਾ ਕੇ ਨਾ ਧੁੱਪੇ ਰੱਖ ਦਿੰਦੇ ਹਾਂ। ਤੇ ਆਪਾਂ ਜਿਹੜੀ ਫਰਿੱਜ ਲੈ ਕੇ ਆਏ ਸੀ ਨਾ, ਉਹਨੂੰ ਆਪਾਂ ਇੱਧਰ ਲਗਾ ਦਿੱਤਾ ਏ, ਜਿੱਥੇ ਆਪਾਂ ਛੋਟੀ ਫਰਿੱਜ ਰੱਖੀ ਹੋਈ ਸੀ ਆਪਣੀ, ਉੱਥੇ ਲਗਾ ਦਿੱਤੀ ਹੈ ਜੀ ਇਹ ਆਪਾਂ। ਤੇ ਇੱਥੇ ਜਿਹੜੀ ਸੈਲਫ ਸੀ ਉਹ ਆਪਾਂ ਕਟਵਾ ਕੇ ਪਲਸਤਰ ਕਰਵਾ ਦਿੱਤਾ ਸੀ, ਤੇ ਫਿਰ ਇਹ ਆਰਾਮ ਦੇ ਨਾਲ ਇੱਧਰ ਆ ਗਈ ਆ। ਹੁਣ ਇੱਥੇ ਫਿਰ ਸੈੱਟ ਆਉਂਦੀ ਸੀ ਫਰਿੱਜ ਇਹ, ਤਾਂ ਕਰਕੇ ਆਪਾਂ ਇੱਥੇ ਰੱਖ ਦਿੱਤੀ ਆ। ਤੇ ਮੈਂ ਫੁੱਲ ਫੁੱਲ ਲੈ ਕੇ ਆਈ ਸੀ, ਮੈਂ ਫਰਿੱਜ ਦੇ ਉੱਤੇ ਰੱਖੇ ਆ, ਮੈਂ ਕਿਹਾ ਵੀ ਚਲੋ ਸੋਹਣੇ ਲੱਗਣਗੇ ਰੱਖੇ ਹੋਏ। ਤੇ ਲਓ ਜੀ, ਦੇਖੋ ਆਪਣੀ ਫਰਿੱਜ ਤੇ ਇਦਾਂ ਦੀ ਲੱਗਦੀ ਹੈ ਜੀ। ਇੱਧਰ ਚਿੜੀ ਬੋਲਦੀ ਹੈ, ਮੈਨੂੰ ਲੱਗਦਾ ਬੱਚਾ ਵਾ ਕੋਈ। ਇੱਥੇ ਨਾ ਆਲਣੇ ਪਾਏ ਹੋਏ ਆ ਆਪਣੀ ਚਿੜੀਆਂ ਦੇ ਕਾਫੀ ਵਿੱਚ ਇਹਦੇ, ਤੇ ਮੈਨੂੰ ਲੱਗਦਾ ਬੱਚਾ ਆ, ਵਿੱਚੋਂ ਨਿਕਲ ਕੇ ਉੱਡਿਆ ਵਾ ਇੱਧਰ ਬਰਾਂਡੇ 'ਚ। ਉਹ ਬੈਠਾ ਵਾ। ਇਹ ਪੈਰੀ ਵਿੱਚ ਕਮਰੇ 'ਚ ਬੈਠੀ ਹੈ ਵੈਸੇ, ਨਹੀਂ ਉਹਨੇ ਫੜ ਲੈਣਾ ਸੀ ਫਿਰ ਇਹ। ਆਹ ਦੇਖੋ ਨਿੱਕਾ ਜਿਹਾ ਬੱਚਾ, ਇਹ ਆਲਣੇ 'ਚ ਉੱਡ ਕੇ ਨੀਚੇ ਆ ਗਿਆ, ਇਹਦੀ ਮਾਂ ਪਿੱਛੇ ਫਿਰਦੀ ਹੈ ਇਹਦੇ। ਹਾਂਜੀ, ਹਾਂ, ਮੰਮਾ ਕਿੱਥੇ ਗਈ? ਕਿੱਥੇ ਆ ਮੰਮਾ? ਕਿੰਨਾ ਪਿਆਰਾ ਵਾ ਨਿੱਕਾ ਜਿਹਾ। ਆ ਲਓ ਜੀ, ਆ ਮਾਂ ਫਿਰਦੀ ਹੈ ਇਹਦੀ। ਲਓ, ਉਹ ਉੱਡ ਕੇ ਉਹ ਤੇ ਬਹਿ ਗਈਆਂ, ਉਹ ਬੈਠ ਗਈਆਂ ਦੋਨੇ ਜਾਣੀਆਂ। ਹਾਂ, ਆ ਗਈ। ਇਹ ਹੁਣ ਇਹ ਬੱਚੇ ਨੂੰ ਲੈ ਕੇ ਜਾਂਦੀ ਆ ਆਪਦੇ ਨੂੰ ਵੀ ਨਾਲ ਚੱਲ। ਆ ਲਓ, ਆ ਗਿਆ ਮੇਰੇ ਪੈਰਾਂ 'ਚ। ਹਾਂ, ਚਲੋ ਉਧਰ ਬਾਹਰ ਚਲੋ ਜਾਓ। ਉਹ ਆ ਗਈ ਉਹਦੀ ਮਾਂ, ਹੁਣ ਇਹਨੂੰ ਨਾਲ ਲੈ ਕੇ ਜਾਊਗੀ। ਦੇਖੋ ਨਾ, ਜਿਵੇਂ ਆਪਾਂ ਆਪਣੇ ਬੱਚੇ ਨੂੰ ਉੜਨਾ ਤੁਰਨਾ ਸਿਖਾਉਂਦੇ ਹਾਂ, ਉਵੇਂ ਇਹ ਜਾਨਵਰ ਨੇ ਆਪਣੇ ਬੱਚਿਆਂ ਨੂੰ ਉੜਨਾ ਸਿਖਾਉਂਦੇ ਆ, ਖਾਣਾ ਸਿਖਾਉਂਦੇ ਆ। ਹੁਣ ਉਹਨੂੰ ਫਿਕਰ ਲੱਗੀ ਪਈ ਆ ਵੀ ਮੇਰੇ ਬੱਚੇ ਨੂੰ ਕੋਈ ਨੁਕਸਾਨ ਨਾ ਕਰ ਦੇਵੇ, ਤੇ ਉਹਨੂੰ ਕਹਿੰਦੀ ਆ ਵੀ ਇੱਦਾਂ ਉੱਡ, ਚੱਲ ਮੇਰੇ ਨਾਲ। ਹਲੇ ਉਹ ਨਿੱਕਾ ਵਾ ਆਲਣੇ ਚੋਂ। ਆ ਦੇਖੋ, ਹੋਰ ਆ ਗਈ ਉਹਦੇ ਨਾਲ। ਆ ਦੇਖੋ ਕਿਵੇਂ ਉੱਡਣਾ ਸਿਖਾਉਂਦੀ ਆ ਉਹਨੂੰ।
ਦੇਖੋ, ਉਹਨੂੰ ਪਿੱਛੇ ਪਿੱਛੇ ਲੈ ਕੇ ਜਾਂਦੀ ਹੈ ਆਪਣੇ ਵੀ ਐਵੇਂ ਉੱਡ, ਉਹਦੇ ਉੱਤੇ ਬਹਿ ਜਾਂਦੀਆਂ ਨੇ ਫਿਰ ਜਾ ਕੇ ਦਰਖਤ ਤੇ, ਕਿਉਂਕਿ ਉੱਥੇ ਉਹਨਾਂ ਦਾ ਆਲ੍ਹਣਾ, ਕਿਉਂਕਿ ਹਲੇ ਉੱਡ ਨਹੀਂ ਸਕਦਾ, ਵਿੱਚੋਂ ਨਿਕਲੇ ਆਏ ਆ। ਜੇ ਆਲ੍ਹਣੇ 'ਚ ਚਲਾ ਜਾਵੇ ਤਾਂ ਜ਼ਿਆਦਾ ਵਧੀਆ। ਮੈਂ ਦੇਖਦੀ ਹਾਂ, ਕੋਸ਼ਿਸ਼ ਕਰਦੀ ਹਾਂ, ਇਹਨੂੰ ਆਲ੍ਹਣੇ ਦੇ ਵਿੱਚ ਹੀ ਰੱਖ ਦਿੰਦੀ ਹਾਂ। ਤੁਹਾਨੂੰ ਮੈਂ ਆਲ੍ਹਣਾ ਦਿਖਾਉਣੀ ਹੈ ਇਹਨਾਂ ਦਾ। ਹਾਂਜੀ, ਆਹ ਦੇਖੋ, ਆਲ੍ਹਣਾ ਬਣਾਇਆ ਹੋਇਆ। ਆਹ ਵਿੱਚ ਬੈਠੀਆਂ ਸੀ ਇਹਦੇ। ਆਹ ਦੇਖੋ, ਕਿੱਧਰ ਗਿਆ ਬੈਠਾ। ਆ ਜਾ, ਆ ਜਾ ਪੁੱਤ, ਤੈਨੂੰ ਆਲ੍ਹਣੇ 'ਚ ਬਿਠਾ ਦਿੰਨੀ ਆ, ਆ ਜਾ। ਨਹੀਂ ਤਾਂ ਉੜ ਜਾਏਗਾ ਤੂੰ, ਪੈਰੀ ਫਿਰਦੀ ਆ ਥੱਲੇ, ਮਰ ਜਾਏਗਾ ਉਹ ਬਾਪੂ। ਆ ਜਾ, ਚੱਲ। ਲਓ ਜੀ, ਚੱਕ ਲਿਆ ਆਪਾਂ ਤੇ ਵਿੱਚ ਬਿਠਦੇ ਹਾਂ ਆਪਾਂ ਇਹਨੂੰ ਵਿੱਚ ਬਿਠਾ ਕੇ। ਤੇ ਮੈਨੂੰ ਲੱਗਦਾ ਪੈਰੀ ਨੇ ਫੜਿਆ ਹੋਣਾ ਥੋੜਾ ਜਿਹਾ, ਇਹਦੇ ਨਾ ਦੰਦ ਜਿਹਾ ਵੱਜਿਆ ਹੋਇਆ। ਇਹਨੂੰ ਦੇਖਦੀ ਹਾਂ ਬਿਠਾ ਕੇ, ਵਿੱਚ ਬਹਿ ਜੂਗਾ ਜੇ। ਚੱਲ ਭਰਾਵਾ, ਵਿੱਚ ਚੱਲ ਆਲ੍ਹਣੇ ਦੇ। ਵਿੱਚ ਨਹੀਂ ਜਾਂਦਾ ਹੁਣ ਇਹ, ਉਡਾਰ ਹੋ ਗਿਆ। ਚਲੋ, ਇਹਦੀ ਮਾਂ ਆਪੇ ਉਹ ਕਰ ਦੂਗੀ। ਉੱਥੇ ਬਿਠਾਤਾ ਮੈਂ, ਵਿੱਚ ਬਹਿ ਗਿਆ ਉਹਦੇ ਵਿੱਚ ਨੂੰ ਚਲਾ ਗਿਆ। ਚਲੋ, ਇਹਦੀ ਮਾਂ ਆਪੇ ਸਾਂਭ ਲਏਗੀ। ਹੋਰ ਵੀ ਕਾਫੀ ਬੱਚੇ ਆ ਨਿੱਕੇ ਨਿੱਕੇ, ਚੀਂ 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 ਕਰ ਰਹੇ ਆ। ਉਹ ਬੈਠ ਗਏ ਵਿੱਚ ਨੂੰ ਜਾ ਕੇ। ਉਹ ਦੇਖੋ ਜੀ, ਆਲ੍ਹਣਾ ਵੀ ਇਹਨਾਂ ਨੇ ਨਾ ਬੜਾ ਹੀ ਸੋਹਣਾ ਬਣਾਇਆ ਹੋਇਆ। ਤੇ ਆਹ ਦੇਖੋ ਤੁਸੀਂ, ਪਤਾ ਨਹੀਂ ਕਿੱਥੋਂ ਕਿੱਥੋਂ ਲੈ ਕੇ ਆਏ ਨੇ ਚੁੱਕ ਕੇ ਵਿੱਚੋਂ। ਤੇ ਫਿਰ ਵਿੱਚ ਡੂੰਘਾ ਜਿਹਾ ਬਣਾਇਆ ਹੋਇਆ, ਜਿੱਦਾਂ ਪਾਣੀ ਵਗੈਰਾ ਨਾ ਜਾਵੇ ਮੀਂਹ ਦਾ।